ਹੈਲੋ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਲਈ ਇਹ ਤਿਉਹਾਰ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ। ਤੇ ਦੇਖੋ, ਤਿਉਹਾਰਾਂ ਦੇ ਵਿੱਚ ਮਠਿਆਈਆਂ ਨਾ ਬਣਨ ਹਨਾ, ਇਹ ਤਾਂ ਹੋ ਨਹੀਂ ਸਕਦਾ, ਕਿਉਂਕਿ ਹਰ ਇੱਕ ਤਿਉਹਾਰ ਦੇ ਨਾਲ ਅਲੱਗ-ਅਲੱਗ ਹਨਾ ਤਰੀਕੇ ਦੀਆਂ ਮਠਿਆਈਆਂ ਬਣੀਆਂ ਨੇ। ਤੇ ਇਹ ਆਪਾਂ ਅੱਜ ਬਣਾ ਰਹੇ ਹਾਂ ਚੌਲਾਂ ਦੀਆਂ ਪਿੰਨੀਆਂ। ਸਭ ਤੋਂ ਪਹਿਲਾਂ ਆਪਾਂ ਚੌਲਾਂ ਨੂੰ ਚੰਗੇ ਤਰੀਕੇ ਨਾਲ ਭੁੰਨ ਲਾਂਗੇ। ਤੇ ਉਧਰ ਆਪਾਂ ਹੱਸ ਰਹੇ ਸੀਗੇ ਸਾਰੇ ਬੈਠੇ ਆ ਨਾ, ਮੰਮੀ ਵੀ ਸੀ, ਬੇਟਾ ਵੀ ਸੀਗਾ, ਤੇ ਨਾਲ ਮੈਂ ਚੌਲਾਂ ਦਾ ਆਟਾ ਭੁੰਨ ਰਹੀ ਸੀ ਤੇ ਨਾਲ ਆਪਾਂ ਨੇ ਕੱਢਿਆ ਹੈਗਾ ਖੋਆ ਹਨਾ, ਕਿਉਂਕਿ ਇੱਕ ਅਲੱਗ ਤਰੀਕੇ ਨਾਲ ਅਸੀਂ ਪਿੰਨੀਆਂ ਬਣਾਉਣੇ ਆ ਨਾ। ਤੁਸੀਂ ਅਕਸਰ ਦੇਖਿਆ ਹੋਣਾ ਕਿ ਦੁੱਧ ਨੂੰ ਗਰਮ ਕਰਕੇ ਉਬਾਲੀ ਦੇ ਕੇ ਹਨਾ ਪਿੰਨੀਆਂ ਬਣਾ ਲੈਂਦੇ ਆ ਨਾ, ਪਰ ਅਸੀਂ ਪਿੰਨੀਆਂ ਨਾ ਖੋਆ ਕੱਢ ਕੇ ਬਣਾਉਣੇ ਆ ਹਨਾ। ਅਲੱਗ ਤੋਂ ਪਹਿਲਾਂ ਖੋਆ ਕੱਢ ਕੇ ਮੈਂ ਰੱਖਤਾ ਸੀਗਾ। ਉਸ ਟਾਈਮ ਸਾਡਾ ਜਿਹੜਾ ਆਟਾ ਸੀਗਾ ਨਾ, ਉਹ ਸਾਨੂੰ ਥੋੜ੍ਹਾ ਜਿਹਾ ਡਾਊਟ ਹੋ ਗਿਆ, ਕਿਉਂਕਿ ਕਿਲੋ ਆਟਾ ਹੀ ਸੀ ਸਾਡੇ ਕੋਲੇ ਚਾਵਲਾਂ ਦਾ, ਤੇ ਫਿਰ ਕਿਲੋ ਅਸੀਂ ਨੇ ਹੋਰ ਮੰਗਵਾ ਲਿਆ। ਵੈਸੇ ਤਾਂ ਸਾਡੇ ਹੈ ਨਾ ਚੌਲਾਂ ਦੀਆਂ ਪਿੰਨੀਆਂ ਬਹੁਤ ਘੱਟ ਖਾਂਦੇ ਹੈਗੇ, ਪਰ ਲੋਹੜੀ ਨੂੰ ਬਣਾ ਹੀ ਲੈਂਦੇ ਹੁੰਦੇ ਆ ਨਾ, ਕਿਉਂਕਿ ਜਿਹੜੇ ਭੈਣ ਭਰਾ ਹੈ ਨਾ ਆਪਣੇ ਆਉਂਦੇ ਆ, ਉਹਨਾਂ ਵਾਸਤੇ ਵੀ ਹੈ ਨਾ ਆਪਾਂ ਕਹਿੰਦੇ ਲੋਹੜੀ ਦਿੰਦੇ ਆ ਨਾ, ਉਹਦੇ ਵਿੱਚ ਪਿੰਨੀਆਂ ਚਲੋ ਥੋੜ੍ਹੇ ਬਹੁਤਾ ਜਿੰਨਾ ਕੁ ਵਾਹਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੋਈ ਹੈਗੀ ਉਹ ਦੇ ਦਿੰਦੇ ਹੁੰਦੇ ਆ। ਪਹਿਲਾਂ ਵੀ ਆਪਣੇ ਜਿਹੜੇ ਕੰਮ ਕਰਦੇ ਨੇ ਵੀਰ, ਮੈਂ ਤੁਹਾਨੂੰ ਉਹਨਾਂ ਦੀ ਵੀ ਵੀਡੀਓ ਦਿਖਾਈ ਹੈ, ਕਿਉਂਕਿ ਦੇਖੋ ਮੈਂ ਪਹਿਲਾਂ ਇਹੀ ਕਹਿੰਦੀ ਹੁੰਦੀ ਵੀ ਤਿਉਹਾਰ ਨਾ ਜਦੋਂ ਆਪਾਂ ਕਿਸੇ ਆਪਣੇ ਭੈਣ ਭਰਾ ਨਾਲ ਹੈ ਨਾ ਮਨਾਈਏ। ਦੇਖੋ ਰਿਸ਼ਤੇਦਾਰਾਂ ਨੂੰ ਤਾਂ ਆਪਾਂ ਬਹੁਤ ਮਹਿੰਗੇ ਮਹਿੰਗੇ ਗਿਫਟ ਦਿੰਦੇ ਹੈਗੇ ਹੈ ਨਾ, ਪਰ ਭੈਣ ਭਰਾਵਾਂ ਜਿਹੜੇ ਆਪਣੇ ਕੰਮ ਕਰਦੇ ਨੇ ਉਹਨਾਂ ਨੂੰ ਜ਼ਰੂਰ ਤੁਸੀਂ ਹੈ ਨਾ ਲੋਹੜੀ ਦੀਵਾਲੀ ਦਿਆ ਕਰੋ। ਤੇ ਆਪਾਂ ਨੇ ਆਟਾ ਲਿਆ ਭੁੰਨ ਤੇ ਆਪਾਂ ਉਹਦੇ ਵਿੱਚ ਹੁਣ ਪਾ ਲਈਆਂ ਆਪਣੀਆਂ ਦਾਖਾਂ, ਜਿਹਨੂੰ ਆਪਾਂ ਸੌਗੀ ਵੀ ਕਹਿ ਦਿੰਦੇ ਆ ਨਾ। ਤੇ ਇਹ ਆਪਾਂ ਨੇ ਪਾ ਲਈ ਪੀਸੀ ਹੋਈ ਚੀਨੀ। ਦੋ ਕਿਲੋ ਆਟੇ ਦੇ ਵਿੱਚ ਇੱਕ ਕਿਲੋ ਹਨਾ ਚੀਨੀ ਪਾਈ, ਆਪਣੇ ਬੂਰਾ ਖੰਡ ਵੀ ਕਹਿ ਦਿੰਦੇ ਆ ਜਿਹਨੂੰ ਆਪਾਂ ਨਾ, ਪੀਸੀ ਹੋਈ ਚੀਨੀ ਹੈਗੀ ਇਹ ਆਪਣੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਚਮਚ ਹਨਾ ਕਾਲੀਆਂ ਮਿਰਚਾਂ ਦੇ, ਕਿਉਂਕਿ ਇਹਦੇ ਵਿੱਚ ਬੈ ਬਹੁਤ ਹੁੰਦੀ ਹੈ ਚੌਲਾਂ ਦੇ ਵਿੱਚ, ਇਹਦੇ ਵਿੱਚ ਕਾਲੀ ਮਿਰਚ ਪਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਹੈ ਨਾ। ਬੇਟਾ ਮੈਨੂੰ ਕਹਿੰਦਾ, ਮੰਮਾ ਕਹਿੰਦਾ ਇੱਕ ਵਾਰ ਕਹਿੰਦਾ ਇੱਕ ਚਮਚ ਹੋਰ ਪਾ ਦਿਓ ਹਨਾ। ਫਿਰ ਮੈਂ ਕਿਹਾ ਵੀ ਤੁਸੀਂ ਤਾਂ ਹਨਾ ਟੇਸਟ ਵੀ ਨਹੀਂ ਕਰਨਾ, ਪਰ ਗਰਮ ਗਰਮ ਹਨਾ ਉਹ ਬੈਠਾ ਬਹੁਤ ਖਾਧੀਆਂ ਉਹਨੇ ਹਨਾ, ਉਹਨੂੰ ਬਹੁਤ ਸਵਾਦ ਲੱਗੀਆਂ। ਪਰ ਅਸੀਂ ਅੱਧ ਦਾ ਖੋਆ ਪਾਉਣੇ ਹੁੰਦੇ ਹਾਂ, ਜਿਵੇਂ ਕਿ ਦੋ ਕਿਲੋ ਆਟਾ ਇਹਦੇ ਵਿੱਚ ਨਾ ਪੰਜ ਛੇ ਕਿਲੋ ਦੁੱਧ ਦਾ ਆਪਾਂ ਖੋਆ ਕੱਢ ਕੇ ਪਾਉਣੇ ਹੁੰਦੇ ਹਾਂ। ਪਰ ਇਸ ਵਾਰ ਹਨਾ ਆਪਣੇ ਦੁੱਧ ਘੱਟ ਸੀਗਾ ਤੇ ਆਪਾਂ ਢਾਈ ਕੁ ਤਿੰਨ ਕੁ ਕਿਲੋ ਦੁੱਧ ਦਾ ਹਨਾ ਖੋਆ ਕੱਢ ਕੇ ਇਹਦੇ ਵਿੱਚ ਮਿਕਸ ਕੀਤਾ। ਤੇ ਪਾਪਾ ਹੱਸਣ ਲੱਗ ਗਏ, ਕਹਿੰਦੇ ਉਨੀਆਂ ਮੈਨੂੰ ਟੇਸਟੀ ਨਹੀਂ ਲੱਗੀਆਂ ਹੈਗੀਆਂ ਹਨਾ। ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਫਿਰ ਦੁੱਧ ਵੀ ਗਰਮ ਕਰਕੇ ਪਾ ਲਿਆ ਸੀਗਾ, ਕਿਉਂਕਿ ਖੋਆ ਜ਼ਿਆਦਾ ਗਾੜਾ ਹੋ ਗਿਆ ਸੀਗਾ ਹਨਾ। ਜਦੋਂ ਆਪਾਂ ਨੇ ਇਹ ਪਿੰਨੀਆਂ ਦੇ ਵਿੱਚ ਖੋਆ ਪਾਉਣਾ ਤਾਂ ਜਿਵੇਂ ਉਹ ਨਿਕਲਣ ਵਾਲਾ ਹੁੰਦਾ ਨਾ, ਰਬੜੀ ਜੀ ਬਣ ਜਾਂਦੀ ਹੈ, ਉਸ ਤਰੀਕੇ ਦਾ ਹਨਾ ਇਹਦੇ ਵਿੱਚ ਖੋਆ ਮਿਕਸ ਕੀਤਾ ਜਾਂਦਾ ਹੈਗਾ। ਤੇ ਮੈਂ ਫਿਰ ਇਹਦੇ ਵਿੱਚ ਉਲਟਾਤਾ ਤੇ ਬੇਟਾ ਉਹਨੂੰ ਮਿਕਸ ਕਰਨ ਲੱਗ ਗਿਆ, ਰਲਾਉਣ ਲੱਗ ਗਿਆ ਹਨਾ। ਤੇ ਇਸ ਤਰੀਕੇ ਦੇ ਨਾਲ ਦੇਖੋ ਠੰਡ ਵੀ ਬਹੁਤ ਸੀ ਹਨਾ। ਕਈ ਭੈਣ ਭਰਾ ਕਹਿਣਗੇ ਮੈਂ ਦੀਦੀ ਤੁਸੀਂ ਜੁੱਤੇ ਪਾ ਰੱਖੇ ਨੇ, ਪਰ ਠੰਡ ਬਹੁਤ ਸੀਗੀ ਹਨਾ। ਤੇ ਆਪਾਂ ਚੁੱਲ੍ਹੇ ਤੋਂ ਥੋੜ੍ਹਾ ਸਾਈਡ ਤੇ ਕਰ ਲਿਆ ਸੀ ਇਹ ਸਾਰੀ ਚੀਜ਼ ਨੂੰ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਦਿੰਦੇ ਹਾਂ ਚੰਗੇ ਤਰੀਕੇ ਨਾਲ। ਦੇਖੋ ਇਹ ਬਹੁਤ ਗਰਮ ਸੀਗਾ ਹਨਾ, ਇਹਨੂੰ ਹੱਥਾਂ ਦੇ ਨਾਲ ਮਸਲ ਮਸਲ ਕੇ ਮਿਕਸ ਕਰਨਾ ਪੈਂਦਾ ਹੈਗਾ, ਫੇਰ ਹੀ ਇਹ ਚੰਗੇ ਤਰੀਕੇ ਨਾਲ ਹਨਾ ਮਿਕਸ ਹੁੰਦਾ ਹੈਗਾ। ਤੇ ਦੇਖੋ ਠੰਡ ਨੇ ਬੁਰਾ ਹਾਲ ਕਰ ਰੱਖਿਆ, ਹੱਥ ਮੂੰਹ ਨੱਕ ਸਾਰਾ ਕੁਛ ਲਾਲ ਹੋਏ ਪਏ ਨੇਗੇ। ਤੇ ਮੰਮੀ ਕਹਿੰਦੇ ਵੀ ਹੁਣ ਇਹਨੂੰ ਚੰਗੇ ਤਰੀਕੇ ਦੇ ਨਾਲ ਕਹਿੰਦੇ ਵੀ ਹੱਥਾਂ ਨਾਲ ਮਸਲ ਮਸਲ ਕੇ ਹਨਾ ਤੂੰ ਗਰਮ ਗਰਮ ਨੂੰ ਨਾ ਉਹ ਕਰ। ਤੇ ਆਪਾਂ ਫਿਰ ਚੰਗੇ ਤਰੀਕੇ ਨਾਲ ਇਹਨੂੰ ਮਸਲਣ ਲੱਗੇ, ਜਿਵੇਂ ਕਿ ਆਪਾਂ ਮੱਲੀ ਲਗਾਉਣਾ ਵੀ ਕਹਿ ਦਿੰਦੇ ਆ ਹਨਾ।
ਤੇ ਫਿਰ ਆਪਾਂ ਇਹਦੇ ਵਿੱਚ ਹਨਾ, ਹੁਣ ਕਈ ਭੈਣ ਭਰਾ ਬੂਰਾ ਵੀ ਪਾਉਂਦੇ ਆ ਨਾ, ਖੋਪੇ ਦਾ ਬੂਰਾ, ਉਹ ਬਹੁਤ ਟੇਸਟੀ ਲੱਗਦਾ, ਪਰ ਮੇਰੇ ਬੱਚੇ ਉਸ ਨੂੰ ਹਨਾ ਲਾਈਕ ਨਹੀਂ ਕਰਦੇ ਬੂਰੇ ਨੂੰ ਇਹਦੇ ਵਿੱਚ, ਤਾਂ ਫਿਰ ਆਪਾਂ ਨੇ ਉਹਨੂੰ ਸਕਿੱਪ ਕਰਤਾ ਵੀ ਚਲੋ ਚਾਹੇ ਇੱਕ ਦੋ ਪਿੰਨੀਆਂ ਹੀ ਖਾਣ ਬੱਚੇ ਹਨਾ, ਪਰ ਖਾਣਗੇ ਤਾਂ ਸਹੀ। ਇਸ ਤਰੀਕੇ ਨਾਲ ਬਣਾਈਆਂ ਹੋਈਆਂ ਪਿੰਨੀਆਂ ਨਾ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀਆਂ ਨੇ, ਤੁਸੀਂ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣਾ। ਅਗਰ ਤੁਹਾਡੇ ਕੋਲ ਹਨਾ ਕਈ ਵਾਰੀ ਇੰਨਾ ਦੁੱਧ ਆਪਾਂ ਨੂੰ ਨਹੀਂ ਹੁੰਦਾ ਨਾ ਵੀ ਆਪਾਂ ਖੋਆ ਕੱਢ ਕੇ ਪਾਈਏ, ਤਾਂ ਤੁਸੀਂ ਇਹਦੇ ਵਿੱਚ ਨਾ ਥੋੜ੍ਹਾ ਜਿਹਾ ਸੁੱਕਾ ਦੁੱਧ ਪਾ ਲਿਓ, ਜਿਵੇਂ ਅੱਧਾ ਕੁ ਕਿਲੋ ਸੁੱਕਾ ਦੁੱਧ ਪਾ ਲਿਓ। ਤੇ ਦੇਖੋ ਮੇਰੇ ਹੱਥਾਂ ਦਾ ਹਾਲ ਕਿਵੇਂ ਲਾਲ ਹੋ ਗਿਆ ਨਾ, ਕਿਉਂਕਿ ਗਰਮ ਸੀਗਾ ਇਹ ਬਹੁਤ ਜ਼ਿਆਦਾ ਹਨਾ। ਪਰ ਚਲੋ ਕਹਿੰਦੇ ਕੰਮ ਕਰਦਿਆਂ ਕਰਦਿਆਂ ਦੇ ਹਨਾ ਹੱਥ ਇੰਨੇ ਪੱਕ ਚੁੱਕੇ ਨੇ ਹਨਾ। ਤੇ ਮੈਨੂੰ ਸਾਰੇ ਹੱਸਣ ਲੱਗ ਜਾਂਦੇ ਨੇ, ਕਹਿੰਦੇ ਬੱਚੇ ਵੀ ਕਹਿੰਦੇ ਨੇ ਮੰਮਾ ਵੀ ਤੁਸੀਂ ਹਨਾ ਇੱਦਾਂ ਹੀ ਚੁੱਲ੍ਹੇ ਤੋਂ ਹਨਾ ਪਤੀਲੀ ਵਗੈਰਾ ਉਤਾਰ ਲੈਂਦੇ ਹੋ ਨਾ, ਵੀ ਤੁਹਾਨੂੰ ਸੇਕ ਨਹੀਂ ਲੱਗਦਾ। ਮੇਰੀ ਸਾਸੂ ਮਾਂ ਵੀ ਕਹਿਣ ਲੱਗ ਜਾਂਦੇ ਆ, ਪਰ ਆਦਤ ਬਣ ਗਈ ਹਨਾ ਹੁਣ। ਕਈ ਮੈਨੂੰ ਕਹਿ ਦਿੰਦੇ ਨੇ, ਇੱਕ ਵਾਰੀ ਨਾ ਪਤਾ ਨਹੀਂ ਕਿਹੜੀ ਵੀਡੀਓ 'ਤੇ ਮੈਨੂੰ ਕਿਸੇ ਨੇ ਕਮੈਂਟ ਕੀਤਾ ਹਨਾ, ਕਹਿੰਦੇ ਵਿਹਲੀ ਜਨਾਨੀ ਹਨਾ। ਮੈਂ ਉਹਨਾਂ ਨੂੰ ਕਿਹਾ ਮਾ ਵੀਰ ਜੀ ਵੀ ਇੱਕ ਦਿਨ ਹਨਾ ਮੇਰੇ ਘਰ ਆ ਕੇ ਜਾਂ ਤੁਹਾਡੀ ਕਿਸੇ ਵਾਈਫ ਨੂੰ ਜਾਂ ਤੁਸੀਂ ਹਨਾ ਆ ਕੇ ਇੱਕ ਦਿਨ ਮੇਰੇ ਘਰੇ ਕੰਮ ਕਰ ਲਓ, ਤੁਹਾਨੂੰ ਪਤਾ ਲੱਗ ਜਾਏਗਾ ਵੀ ਮੈਂ ਕਿੰਨੀ ਕੁ ਵਿਹਲੀ ਹਾਂ ਹਨਾ। ਕਿਉਂਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਹਨਾ ਬਿਲਕੁਲ ਵੀ ਟਾਈਮ ਨਹੀਂ ਮਿਲਦਾ। ਤੁਹਾਨੂੰ ਪਤਾ ਵੀ ਮੇਰੇ ਘਰ ਬਜ਼ੁਰਗ ਵੀ ਨੇ ਹਨਾ, ਬੱਚੇ ਵੀ ਸਕੂਲ ਜਾਂਦੇ ਆ, ਹਸਬੈਂਡ ਜੀ ਵੀ ਜੋਬ 'ਤੇ ਜਾਂਦੇ ਆ ਨਾ, ਡੰਗਰ ਪਸ਼ੂ ਵੀ ਰੱਖੇ ਹੋਏ ਆ। ਪਿੰਡਾਂ ਵਾਲਿਆਂ ਦਾ ਹਨਾ, ਪਿੰਡਾਂ ਵਾਲਿਆਂ ਨੂੰ ਹੀ ਪਤਾ ਵੀ ਕਿੰਨੇ ਕੰਮ ਹੁੰਦੇ ਆ ਨਾ। ਮੇਰੇ ਤਾਂ ਖਾਸ ਕਰਕੇ ਬਹੁਤ ਜ਼ਿਆਦਾ ਹੀ ਚੱਲਦੇ ਰਹਿੰਦੇ ਨੇ, ਕਦੇ ਟਿਊਸ਼ਨ ਜਾਣਾ, ਕਿਸੇ ਨੇ ਸਕੂਲ ਜਾਣਾ, ਕਿਸੇ ਨੇ ਜੋਬ 'ਤੇ ਜਾਣਾ, ਕਿਸੇ ਨੇ ਨਾ, ਇੱਦਾਂ ਹੀ ਚੱਲਦਾ ਰਹਿੰਦਾ ਸਾਰਾ ਦਿਨ। ਤੇ ਚਲੋ ਆਪਣੀ ਡਿਊਟੀ ਹੈਗੀ ਹਨਾ। ਬਾਕੀ ਤੁਹਾਨੂੰ ਪਤਾ ਵੀ ਆਪਣੇ ਦੋ ਚੈਨਲ ਵੀ ਨੇ ਹਨਾ, ਦੂਸਰਾ ਮਾਂ ਕਾ ਪਿਆਰ ਔਰ ਬਲੌਗ ਹੈ ਤੇ ਇੱਕ ਆਪਣਾ ਹਨਾ kirancookingandstiching, ਉਹ ਚੈਨਲ ਨੂੰ ਵੀ ਤੁਸੀਂ ਬਹੁਤ ਪਿਆਰ ਦੇ ਰਹੇ ਹੋ। ਪਲੀਜ਼ ਉਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਉਹ 'ਤੇ ਮੈਂ ਰੈਸਪੀਆਂ ਬਹੁਤ ਪਾਉਣੀਆਂ ਈਜੀ ਤਰੀਕੇ ਨਾਲ, ਜਿਵੇਂ ਆਲੂ ਟਿੱਕੀ, ਪੀਜ਼ਾ, ਬਰਗਰ ਜੋ ਵੀ ਹੁੰਦੀਆਂ ਨੇ ਹਨਾ, ਆਪਣੇ ਫਾਸਟ ਫੂਡ ਜਾਂ ਆਪਣੇ ਘਰੇ ਬਣਾਉਣ ਵਾਲਾ ਵਾਲੀਆਂ। ਸੋਹਣੀਆਂ ਆਪਣੀਆਂ ਪਿੰਨੀਆਂ ਬਣ ਕੇ ਰੈਡੀ ਹੋਈਆਂ ਨੇ। ਤੇ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਇਸ ਤਰੀਕੇ ਨਾਲ ਪਿੰਨੀਆਂ ਜ਼ਰੂਰ ਬਣਾ ਕੇ ਦੇਖਣਾ ਜੀ। ਸਤਿ ਸ਼੍ਰੀ ਅਕਾਲ।